ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਰੰਤੀਰ ਸਿੰਘ ਨਾਬਾ ਸਿਟੀ ਵੈਬ ਚੈਨਲ ਸੰਤੀਰ ਸਿੰਘ ਨਾਬੇ ਵਾਲਾ ਤੇ ਇਹ ਰਖੜੀ ਦਾ ਜਿਹਨੂੰ ਰਖੜੀ ਵੀ ਕਹਿ ਸਕਦੇ ਆ ਰਕਸ਼ਾ ਬੰਧਨ ਵੀ ਕਹਿ ਸਕਦੇ ਆ ਰਾਖੀ ਵੀ ਕਹਿ ਸਕਦੇ ਆ ਰਖੜੀ ਦਾ ਤਿਹਾਰ ਮਨਾਇਆ ਗਿਆ ਬ੍ਰਹਮ ਕੁਮਾਰੀ ਆਸ਼ਰਮ ਨਾਬਾ ਦੇ ਵਿੱਚ ਇਸ ਮੌਕੇ ਨਾਬਾ ਦੇ ਇਸ ਮੌਕੇ ਪ੍ਰੋਫੈਸਰ ਰਮਿੰਦਰ ਸਿੰਘ ਵੀਰ ਪ੍ਰੋਫੈਸਰ ਰਮਿੰਦਰ ਸਿੰਘ ਵੀਰ ਸਮਾਜ ਸੇਵਕ ਨੇ ਉਹ ਬ੍ਰਹਮ ਕੁਮਾਰੀ ਆਸ਼ਰਮ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਦੀਦੀ ਬੀਨਾ ਦੀਦੀ ਇਹ ਤੋਂ ਰਖੜੀ ਬਣਾਈ ਅਸ਼ੋਕ ਰੋੜਾ ਜੀ ਜੋ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਨੇ ਤੇ ਮੰਗਲਾ ਜੀ ਜਸ਼ਪਾਲ ਸਿੰਘਲਾ ਜੀ ਤੇ ਹੋਰ ਵੀ ਬਹੁਤ ਸਮਾਜ ਸੇਵਕ ਆ ਓਮ ਪ੍ਰਕਾਸ਼ ਗਰਗ ਠੇਕੇਦਾਰ ਜੀ ਵੀ ਪਹੁੰਚੇ ਤੇ ਹੋਰ ਵੀ ਨਾਬੇ ਦੇ ਤਾਂ ਮਤਲਬ ਸਮਾਜ ਸੇਵਕ ਤੇ ਹੋਰ ਲੋਕ ਪਹੁੰਚੇ ਇਸ ਮੌਕੇ ਪ੍ਰੋਫੈਸਰ ਰਵਿੰਦਰ ਕੁਮਾਰ ਜੀ ਜੀ ਮਾਤਾ ਜੀ ਮਨਜੀਤ ਕੌਰ ਵੀ ਉੱਥੇ ਹਾਜ਼ਰ ਰਹੇ ਤੇ ਸਾਰਿਆਂ ਨੇ ਬ੍ਰਹਮ ਕੁਮਾਰੀ ਆਸ਼ਰਮ ਚ ਦੀਦੀ ਤੋਂ ਰਖੜੀ ਬਣਾਈ ਤੇ ਉਹਨਾਂ ਨੂੰ ਰਖੜੀ ਬਣਾਈ ਉਹਨਾਂ ਤੋਂ ਬਾਕੀ ਪ੍ਰਭੂ ਤੋਂ ਆਸ਼ੀਰਵਾਦ ਆਸ਼ੀਰਵਾਦ ਲਿਆ ਇਸ ਮੌਕੇ ਭਾਜਪੀ ਦੇ ਸ਼ਰੀਫ ਪ੍ਰਧਾਨ ਪ੍ਰਮਿੰਦਰ ਗੁਪਤਾ বিজে কমান্ডো ਤੇ अरुण अग्रवाल ਜੀ ਤੇ ਬੋਨੀ ਤੇ ਹੋਰ ਬਹੁਤ ਜਾਣੇ ਪਹੁੰਚੇ ਜਿਨ੍ਹਾਂ ਨੇ ਬ੍ਰਹਮ ਕੁਮਾਰੀ ਆਸ਼ਰਮ ਚ ਅਜ ਰਖੜੀ ਦਾ ਰਖੜੀ ਦਾ ਤਿਹਾਰ ਮਨਾਇਆ ਤੇ ਦੀਦੀਆਂ ਨੂੰ ਰਖੜੀ ਬਣਾਈ